ਆਪਾਂ ਇੱਧਰ ਦੇਖੀਏ ਜੀ, ਜਿਵੇਂ ਆਪਾਂ ਗੱਲ ਕਰ ਰਹੇ ਸੀਗੇ ਕਿ ਬਹੁਤ ਸਾਰੇ ਕੇਸ ਜਿਹੜੇ ਆ ਰਿਸ਼ਵਤਖੋਰੀ ਵਾਲੇ ਜਾਂ ਉਹਨਾਂ ਦੇ ਵਿੱਚ ਇਹਨਾਂ ਦੇ ਬੰਦੇ ਦੇ ਨਾਂ ਆ ਜਾਂਦੇ ਆ, ਬਹੁਤੇ ਸਾਰੇ ਅਧਿਕਾਰੀਆਂ ਦੇ ਨਾਂ ਆ ਜਾਂਦੇ ਆ। ਇੱਕ ਹੋਰ DSP ਦਾ ਨਾਮ ਆ ਰਿਹਾ ਕਹਿੰਦੇ, ਉਹ ਵੀ ਰਿਸ਼ਵਤਖੋਰੀ ਦੇ ਕੇਸ ਦੇ ਵਿੱਚ।
ਹਾਂਜੀ, ਦੇਖੋ, ਉਹ ਐਸਟੀਐਫ ਦੇ ਵਿੱਚ ਸੀਗਾ। ਐਸਟੀਐਫ ਦਾ ਮਤਲਬ ਕਿ ਸਪੈਸ਼ਲ ਟਾਸਕ ਫੋਰਸ।
ਫੋਰਸ ਜੀ।
ਹੁਣ ਜਦੋਂ ਵਾੜ ਹੀ ਖੇਤਾਂ ਨੂੰ ਖਾਣ ਲੱਗ ਪਵੇ ਤੇ ਫਿਰ ਰਾਖੀ ਕਿਹਨੇ ਕਰਨੀ ਆ?
ਹੂੰ
ਐਸਟੀਐਫ ਦੇ ਅੱਗੇ ਵੀ ਕੁਝ ਮੁਲਾਜ਼ਮ ਅਧਿਕਾਰੀ ਫਸਦੇ ਰਹੇ ਨੇ ਮੌਕੇ ਮੌਕੇ ਤੇ।
ਜੀ।
ਹੁਣ ਇਹ ਜਿਹੜਾ ਇੰਸਪੈਕਟਰ ਆ Vavinder Singh, ਨਹੀਂ ਵਵਿੰਦਰ ਸ਼ਰਮਾ ਸ਼ਾਇਦ, ਸ਼ਰਮਾ ਜੀ ਨੇ,
ਜੀ, ਹੂੰ
ਅੰਮ੍ਰਿਤਸਰ ਦਾ।
ਜੀ ਜੀ
ਇਹ ਜਨਾਬ ਕੀ ਆ ਕਿ ਤੁਹਾਨੂੰ ਯਾਦ ਹੋਣਾ ਕਿ ਇੱਥੇ ਨਾ drug inspector ਫੜੀਚਾ ਸੀਗਾ, ਉਹਦਾ ਨਾਂ ਸੀਗਾ Shishan Mittal, ਅੱਗੇ ਦੜਵਾਏ ਤੋਂ।
ਜੀ ਬਿਲਕੁਲ। ਹੂੰ ਹੂੰ ਚਰਚਾ ਹੋਈ ਸੀ।
ਉਹਦੀ ਬੜੀ ਚਰਚਾ ਹੋਈ। ਅਸਲ 'ਚ ਮੈਨੂੰ ਲੱਗਦਾ ਕਿ ਉਹਦੀ ਇਹਨਾਂ ਨੇ ਕਿਤੇ ਹੂਰੇ ਹਾਰੇ ਮਾਰੇ ਉਹਦੀ ਵੱਖੀ 'ਚ, ਤੇ ਉਹ ਬੋਲ ਪਿਆ ਕਿ ਤੁਹਾਡੇ ਤੇ ਆਪਣੇ ਬੰਦੇ ਰਲੇ ਸਾਡੇ ਨਾਲ।
ਹੂੰ ਜੀ।
ਹੋਇਆ ਕੀ ਕਿ ਇਹਨਾਂ ਨੇ ਇੱਕ ਰੇਡ ਮਾਰੀ ਸੀ ਬੱਦੀ ਇਲਾਕੇ 'ਚ,
ਹੂੰ
ਉੱਥੇ ਕਰੋੜਾਂ ਦੀ ਤਾਦਾਦ ਦੇ ਵਿੱਚ ਗੋਲੀਆਂ ਦੀ ਰਿਕਵਰੀ ਪਾਈ ਗਈ ਸੀ।
ਜੀ।
ਉਸ ਤੋਂ ਬਾਅਦ ਕੀ ਹੋਇਆ ਕਿ ਉਹ ਜਿਹੜਾ ਫਰਮ ਦਾ ਮਾਲਕ ਸੀਗਾ ਉਹਨੂੰ ਇਹਨੇ ਦੇ ਦਿੱਤੀ ਕਲੀਨ ਚਿੱਟ।
ਹੂੰ
ਸੌਦਾ ਹੋਇਆ ਸ਼ਾਇਦ ਪੰਜੀ ਤੀਹ ਲੱਖ 'ਚ,
ਸ਼ਾਇਦ ਪੰਤਾਲੀ ਕੁ ਕਹਿ ਰਹੇ ਸੀ ਮੈਨੂੰ ਲੱਗਦਾ।
ਪਤਾ ਨਹੀਂ ਮੈਨੂੰ ਇੰਨਾ ਐਗਜ਼ੈਕਟ ਕਹਿ ਲਓ ਕਿ ਫਿਗਰ ਦਾ ਨਹੀਂ ਪਤਾ, ਚਲੋ ਜਿੰਨੇ ਲੱਖ ਵੀ, ਯਾਨੀ ਕਹਿ ਲਓ ਕਿ ਤੀਹ ਚਾਲੀ ਲੱਖ ਮੈਂ ਕਹਿ ਦੇਣਾ, ਮੈਂ ਪੱਚੀ ਤੀਹ ਕਿਹਾ, ਮੈਂ ਤੁਹਾਡੇ ਕਹੇ ਤੇ ਫੁੱਲ ਚੜਾ ਦੇਣਾ, ਮੈਂ ਵਧਾ ਦੇਣਾ, ਮੇਰਾ ਕੀ ਜਾਂਦਾ, ਮੇਰੇ ਤੋਂ ਕਰੋੜ ਕਵਾ ਲਓ ਭਾਵੇਂ।
ਜੀ। ਹੂੰ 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 ਜੀ ਜੀ ਮਤਲਬ ਲੱਖਾਂ 'ਚ ਹੀ ਸੀ ਕਹਿ ਲਓ ਜੀ। ਵਧਾ ਦਿੰਦੇ ਪੰਜ। ਜੀ। ਸਹੀ ਗੱਲ ਹੈ, ਪਰ ਐ ਨਾ ਵੀ ਸੌਦੇ ਛੋਟੇ ਨਹੀਂ ਕਰਦੇ ਨਾ ਇਹ, ਵੱਡੇ ਕਰਦੇ।
ਹਾਂਜੀ ਹਾਂ, ਪਰ ਗੱਲ ਇਹ ਆ ਕਿ ਇਹਨਾਂ ਨੇ ਲੱਖਾਂ 'ਚ ਸੌਦਾ ਕਰ ਲਿਆ, ਤੇ ਜਦੋਂ ਲੱਖਾਂ 'ਚ ਸੌਦਾ ਹੋ ਗਿਆ ਤੇ ਕੁਝ ਪੇਸ਼ਗੀ ਜਾਂ ਕਹਿ ਲਓ ਕਿ ਪਹਿਲਾਂ ਦੇ ਦਿੱਤਾ ਪੈਸਾ ਤੇ ਬਾਅਦ ਦੇ ਵਿੱਚ ਕੋਈ ਗਿਆ ਕਿ ਨਹੀਂ ਗਿਆ, ਉਸ ਗੱਲ ਨੂੰ ਛੱਡੀਏ।
ਹੂੰ ਜੀ ਜੀ
ਪੰਤਾਲੀ ਲੱਖ ਜਾਂ ਚਾਲੀ ਲੱਖ ਜਾਂ ਕਿੰਨਾ ਗਿਆ ਕਿੰਨਾ ਆਇਆ, ਇਹਨਾਂ ਨੂੰ ਸੂਹ ਮਿਲ ਗਈ। ਇਹਨਾਂ ਨੇ ਇਹਨੂੰ ਐਸਟੀਐਫ ਚੋਂ ਪਹਿਲਾਂ ਤੇ ਬਾਹਰ ਕਰ ਦਿੱਤਾ, ਪੀਏਪੀ ਦੀ ਪੰਜ ਬਟਾਲੀਅਨ 'ਚ ਸ਼ਾਇਦ ਘਲਾ ਦਿੱਤਾ।
ਜੀ। ਹੂੰ
ਹੁਣ ਜਾਂ ਤੇ ਇਹ ਸੀਗਾ ਕਿ ਉਦੋਂ ਹੀ ਸਬੂਤ ਸਬਾਤ ਇਕੱਠੇ ਕਰਕੇ ਤੇ ਇਹਨੂੰ ਨੱਥ ਲੈਂਦੇ।
ਜੀ।
ਉਹ ਤੋਂ ਬਾਅਦ ਇਹਨਾਂ ਨੇ ਮਾਰਨੀ ਸੀ ਰੇਡ, ਵੀਹ ਮਿੰਟ ਪਹਿਲਾਂ ਉਹ ਬੰਦੇ ਨੂੰ ਪਤਾ ਲੱਗ ਗਿਆ, ਉਹ ਖਿਸਕ ਗਿਆ, ਇਹਨਾਂ ਰੇਡ ਮਾਰੀ।
ਲਓ।
ਹੁਣ ਇਹ ਵੀ ਆਪਾਂ ਨੂੰ ਪਤਾ ਹੈ ਕਿ ਵੀਹ ਮਿੰਟ ਪਹਿਲਾਂ ਜਿਹੜਾ ਹੈ ਨਾ ਉਹ ਕਿਉਂ ਨਿਕਲ ਗਿਆ, ਕਿਵੇਂ ਨਿਕਲ ਗਿਆ ਸਾਹਿਬ,
ਹੂੰ ਇੱਕ ਦੇ ਪਿੱਛੇ ਇੱਕ ਚੀਜ਼ ਹੋਰ ਜੁੜ ਜਾਂਦੀ ਹੈ, ਫਿਰ ਕਿਵੇਂ ਪਤਾ ਲੱਗ ਗਿਆ, ਬਸ ਸਵਾਲ ਆ ਗਿਆ ਨਾਲ ਦੀ ਨਾਲ।
ਹੈ ਕਿਵੇਂ ਪਤਾ ਲੱਗ ਗਿਆ? ਇਹਦਾ ਮਤਲਬ ਹੈ ਕਿ ਉਹਨੂੰ ਪਤਾ ਸੀ, ਪੁਲਿਸ ਤੇ ਯਕੀਨ ਸੀ ਕਿ ਮਹੀਨਾ ਡੇਢ ਮਹੀਨਾ ਪੈ ਗਿਆ, ਹੁਣ ਆ ਸਕਦੇ ਆ, ਤੇ ਉਹ ਨਿਕਲ ਗਿਆ।
ਜੀ ਬਿਲਕੁਲ।
ਤੇ ਏਡੀ ਉਹਦੀ ਕਹਿ ਲੋ ਕਿ ਆਕਾਸ਼ਬਾਣੀ ਤਗੜੀ ਸੀਗੀ, ਤੇ ਉਹਨੂੰ ਪਤਾ ਲੱਗ ਗਿਆ ਕਿ ਪੁਲਿਸ ਤੁਰ ਪਈ ਆ ਥਾਣੇ ਤੋਂ।
ਹੂੰ ਹੂੰ
ਵੀਹ ਮਿੰਟ ਲੱਗੇ ਹੋਣੇ, ਪੰਦਰਾਂ ਮਿੰਟ ਲੱਗੇ ਹੋਣੇ।
ਨਹੀਂ ਸਾਹਿਬ, ਕਿਉਂਕਿ ਇਹ ਜਿਹੜੇ ਲੋਕ ਹੁੰਦੇ ਆ ਨਾ, ਇਹਨਾਂ ਦਾ ਨੈਟਵਰਕ ਹੁੰਦਾ ਹੈ।
ਉਹੀ ਗੱਲ ਕਰ ਰਹੇ ਹਾਂ ਜੀ।
ਤੁਰਨ ਲੱਗੇ ਕੋਡ ਵਰਡ ਦੇ ਵਿੱਚ ਅਗਲੇ ਕਹਿ ਦਿੰਦੇ ਆ ਕਿ ਤਗੜਾ ਹੋ ਜਾ ਆਏ।
ਹੂੰ, ਚਾਹ ਚੂ ਬਣਾ ਰੱਖ, ਕਈ ਜਣੇ ਆ ਰਹੇ ਆ।
ਇਹਨਾਂ ਵਾਸਤੇ ਇਹਨਾਂ ਵਾਸਤੇ ਤੇ ਕਹਾਵਤ ਬਣੀ ਆ ਨਾ ਕਿ ਚੋਰਾਂ ਨੂੰ ਕਹਿਣਾ ਕਿ ਸੰਨ ਲਾਓ ਤੇ ਪਿੰਡ ਵਾਲਿਆਂ ਨੂੰ ਆਖਣਾ ਕਿ ਆ ਗਏ ਜੇ, ਦੋਵੇਂ ਪਾਸੇ ਕੰਮ ਚਲਾ ਦੇ।
ਹੂੰ ਹੂੰ
ਤੋ ਇਸ ਕਰਕੇ ਕਈ ਵਾਰ ਰੇਡ ਪਾਰਟੀ ਦੇ ਵਿੱਚ ਵੀ ਹੁੰਦੇ ਆ ਤੇ ਜਿੱਥੇ ਰੇਡ ਵੱਜ ਰਹੀ ਹੁੰਦੀ ਆ ਉਸ ਪਾਰਟੀ ਨਾਲ ਵੀ ਹੁੰਦੇ ਆ।
ਜੀ, ਉੱਥੇ ਵੀ
ਸੋ ਇਹ ਨਿਕਲ ਗਿਆ ਦਸ ਵੀਹ ਮਿੰਟ ਪਹਿਲਾਂ ਦੱਸਦੇ ਆ, ਨਹੀਂ ਤੇ ਟੱਪਿਆ ਗਿਆ ਸੀਗਾ ਜੀ।
ਸਹੀ ਗੱਲ ਹੈ, ਬਿਲਕੁਲ ਬਿਲਕੁਲ, ਦੋਨੇ ਪਾਸੇ ਬਿਸਕੁਟ ਖਾਣ ਵਾਲੇ ਹੁੰਦੇ ਕਈ, ਹੈ ਨਾ
ਉਹ ਸਭ ਸਾਡੀ ਬੋਲੀ ਹੈ ਯਾਰ, ਕੋਈ ਸ਼ਬਦ ਇਸ ਤਰ੍ਹਾਂ ਮੂੰਹ ਤੇ ਚੜੇ ਹੁੰਦੇ ਆ ਕਿ ਫੜੀਚਾ ਕੇ ਫੜ ਹੋ ਗਿਆ, ਫੜ ਹੋ ਗਿਆ ਕਹਿੰਦੇ ਆ ਦੁਆਬੀਏ, ਸਾਡੇ ਮਲਵਈ ਕਹਿ ਦਿੰਦੇ ਆ ਫੜਿਆ ਗਿਆ।
ਜੀ। ਫੜਿਆ ਗਿਆ, ਬਿਲਕੁਲ।
ਤੇ ਠੀਕ ਹੈ, ਅਸੀਂ ਭਾਊ ਭਰਾਵੋ ਕਹਿ ਦਿੰਦੇ ਫੜੀਚਾ, ਉਹ ਕਈ ਵਾਰ ਸ਼ਬਦ ਇੱਧਰ ਉੱਧਰ ਹੋ ਜਾਂਦੇ।
ਹੂੰ ਹੂੰ ਹੂੰ
ਸੋ ਇਹੀ ਖਾਸੀਅਤ ਹੈ ਆਪੋ ਆਪਣੀ ਬੋਲੀ ਦੀ।
ਜੀ ਜੀ, ਉਹ ਖੈਰ ਬ- ਇਹ ਅ, ਇੱਕ ਤਰ੍ਹਾਂ ਦੀ ਕਹਿ ਲਓ ਨਾ ਠੇਠਤਾ ਜਿਹੜੀ ਹੁੰਦੀ ਹੈ, ਉਹ ਸਵਾਦ ਵੀ ਬਣਾਈ ਰੱਖਦੀ ਹੈ ਭਾਸ਼ਾ ਨੂੰ, ਹਨਾ, ਸੋਹਣਾ ਬਣਾਈ ਰੱਖਦੀ ਜੀ।
ਹਾਂਜੀ ਹਾਂਜੀ ਹਾਂ, ਨਹੀਂ ਨਹੀਂ ਉਹ ਹਾਂ ਇਹ ਮਲਵਈ ਨੇ ਜੀ ਤੇ ਮੈਂ ਮਾਝੇ ਵਾਲਾ, ਤੇ ਤੁਸੀਂ ਕੰਬੀਨੇਸ਼ਨ ਦੇਖੋ ਤੇ ਤੁਸੀਂ ਵਿੱਚੋਂ ਕੋਈ ਦੁਆਬੀ ਹੈ, ਕੋਈ ਪੁਆਧੀ ਹੈ, ਕੋਈ ਕਿਤੋਂ ਹੈ, ਕੋਈ ਕਿਤੋਂ, ਇਹੀ ਹੁੰਦਾ।
ਬਿਲਕੁਲ ਬਿਲਕੁਲ। ਕੁਛ ਦੋਸਤ ਆ ਪਾਕਿਸਤਾਨ ਦੀ ਗੱਲ ਵੀ ਕਰ ਰਹੇ, ਉੱਧਰੋਂ ਵੀ ਕੁਛ ਪਰਿਵਾਰ ਆਏ ਹੋਏ ਆ ਇਹਨਾਂ ਦੇ ਵੀ, ਤੇ ਉਹਦੇ ਕਰਕੇ ਵੀ ਇਹ ਵਧੀਆ ਲੱਗਦਾ ਮਿੰਟੂ ਜੀ।
ਹਾਂਜੀ ਜੀ ਜੀ
ਕਈ ਵਾਰੀ ਮੈਂ ਕੋਸ਼ਿਸ਼ ਕਰਦਾ ਨਾ ਵੀ ਤੁਹਾਡੇ ਵਾਂਗ ਬੋਲ ਕੇ ਵੇਖਾਂ, ਪਰ ਮੇਰੇ ਤੋਂ ਨਹੀਂ ਬੋਲਿਆ ਜਾਂਦਾ।
ਹਾਂ, ਸਾਡੇ ਨਾਲ ਇੱਥੇ ਇੱਕ ਐਂਕਰ ਕੰਮ ਕਰਦੇ ਸੀਗੇ ਤੁਹਾਡੇ ਤੋਂ ਪਹਿਲਾਂ, ਸ਼ਰਮਾ ਜੀ, ਉਹਨਾਂ ਨੇ ਮੇਰੇ ਨਾਲ ਬਹੁਤ ਲੰਮਾ ਸਮਾਂ ਕੰਮ ਕੀਤਾ।
ਜੀ ਜੀ।
ਉਹ ਜਦੋਂ ਆਏ ਸੀ ਤੇ ਬਾਈ ਬਾਈ ਤੇ ਸਾਰਾ ਕੁਛ ਇਸ ਤਰ੍ਹਾਂ ਹੀ, ਮਤਲਬ ਕਿ ਜਿੱਦਾਂ ਮਾਲਵੇ ਵਾਲੇ ਬੋਲਦੇ ਆ, ਪਰ ਜਦੋਂ ਮੇਰੇ ਨਾਲ ਵੱਖ ਹੋਏ ਨਾ, ਉਦੋਂ ਉਹ ਭਾਊ ਬਣ ਚੁੱਕੇ ਸੀਗੇ।
ਹੂੰ ਹੂੰ ਕਿਆ ਬਾਤ ਹੈ
ਚਲੋ ਰੰਗ ਚ ਰੰਗਿਆ ਜਾਂਦਾ ਬੰਦਾ ਜੀ।
ਜੀ ਜੀ ਜੀ, ਬਿਲਕੁਲ ਅੱਛੀ ਗੱਲ ਹੈ। ਚਲੋ ਖੈਰ ਇਹੀ ਹੁੰਦਾ ਹੈ ਕਿ ਦੋਸਤਾਂ ਮਿੱਤਰਾਂ ਦੇ ਰੰਗ ਫਿਰ ਹੌਲੀ ਹੌਲੀ ਚੜ੍ਹ ਜਾਂਦੇ ਆ, ਕੁਛ ਆਪਣੇ ਉਹਨਾਂ ਤੇ, ਕੁਛ ਉਹਨਾਂ ਦੇ ਆਪਣੇ ਤੇ।
ਹਾਂ ਬਿਲਕੁਲ ਹੁੰਦੇ ਆ। ਮੈਂ ਮੇਰੇ ਯਾਰ ਦੋਸਤ ਜਿਹੜੇ ਸੀਗੇ ਜ਼ਿਆਦਾਤਰ ਮਲਵਈ ਸੀਗੇ, ਤੇ ਕਹਿ ਲਓ ਕਿ ਉਹਨਾਂ 'ਚ ਰਹਿੰਦੇ ਆ, ਉਹ ਅੱਜ ਵੀ ਮਿਲਣਗੇ ਮੈਂ ਉਦਾਂ ਦਾ ਬੋਲੂੰਗਾ, ਫਿਰ ਉਹ ਥੋਡਾ ਸੋਡਾ ਚੱਲ ਪੈਂਦਾ ਕੰਮ, ਉਹ ਫਿਰ ਉਹ ਉਦਾਂ ਦੀ ਚੱਲ ਪੈਂਦੀ ਗੱਲ।
ਹੂੰ ਜੀ। ਹਾਂ ਸਹੀ ਗੱਲ, ਤੁਹਾਡੇ ਤੇ ਤੁਹਾਡਾ ਆ ਜਾਂਦਾ ਹੈ।
ਹਾਂ ਫਿਰ ਤੁਹਾਡੇ ਤੋਂ ਤੁਹਾਡਾ, ਕਿਉਂਕਿ ਨਹੀਂ ਤਾਂ ਫਿਰ ਮਜ਼ਾਕ ਉਡਾਉਣ ਲੱਗ ਜਾਂਦੇ ਆ। ਉਹ ਤੇ ਮੈਨੂੰ ਬਹੁਤ ਛੇੜਦੇ ਹੁੰਦੇ ਸੀ ਕਿਉਂਕਿ ਮੈਂ ਉਹਨਾਂ ਵਿੱਚ ਇਕੱਲਾ ਸੀਗਾ ਇੱਧਰ, ਤਾਂ ਫਿਰ ਮੇਰਾ ਅੱਜ ਵੀ ਉਹ ਮਜ਼ਾਕ ਉਡਾਉਣ ਲੱਗ ਜਾਂਦੇ ਕਿ ਤੂੰ ਯਾਰ, ਫਿਰ ਮੈਂ ਕਹਿੰਦਾ ਮਜ਼ਾਕ ਨਾ ਉਡਾਈਏ ਤੇ ਫਿਰ ਉਹਨਾਂ ਵਰਗੇ ਹੋ ਜਾਈਦਾ।
ਚਲੋ। ਹੂੰ ਹੂੰ ਜੀ। ਚਲੋ। ਹੂੰ ਹੂੰ ਨਹੀਂ ਸਹੀ ਹੈ ਮਿੰਟੂ ਜੀ। ਚਲੋ ਖੈਰ ਖਬਰਾਂ ਵੱਲ ਨੂੰ ਚੱਲਦੇ ਹਾਂ, ਗੱਲਾਂ ਤੋਂ ਥੋੜ੍ਹਾ ਜਿਹਾ ਮੁੜ ਕੇ ਆਪਾਂ ਨੂੰ ਇੱਧਰ ਨੂੰ ਆਉਣਾ ਪੈਂਦਾ। ਅ, ਕੀ ਕਹਿ ਰਹੇ ਨੇ ਸਤਿੰਦਰ ਜੀ? ਕਹਿ ਰਹੇ ਨੇ ਕਿ ਮਿੰਟੂ ਟਾਕਸ ਕੁਦਰਤੀ ਸ਼ੋਅ ਹੋ ਗਿਆ, ਕਹਿੰਦੇ ਚੈਨਲ ਬਹੁਤ ਵਧੀਆ ਟੌਪਿਕ ਕਵਰ ਕਰਦੇ ਆ ਬਾਈ ਜੀ ਉੱਥੇ। ਸ਼ੁਕਰੀਆ ਜੀ ਮੇਰੇ ਵੱਲੋਂ ਵੀ ਤੇ
ਹਾਂ ਜੀ, ਨਹੀਂ ਉਹ ਕਦੇ ਕਦੇ ਉਹ ਅਸੀਂ ਗਏ ਸੀਗੇ, ਉਹ ਦੋਸਤੀ ਹੈ ਮੇਰੀ ਉਹਨਾਂ ਦੇ ਨਾਲ, ਹੇਅਰ ਸਾਹਿਬ ਦੇ ਨਾਲ, ਤੇ ਉਹ ਉੱਥੇ ਮੈਂ ਗੱਲਬਾਤ ਮਾੜੀ ਜਿਹੀ ਰਿਕਾਰਡ ਕਰਕੇ ਪਾਤੀ ਤੇ ਠੀਕ ਹੈ, ਚਲੋ ਮਿਹਰਬਾਨੀ ਜੀ।
ਜੀ। ਹੂੰ ਜੀ ਜੀ, ਸ਼ੁਕਰੀਆ ਮਿੰਟੂ ਜੀ। ਆਪਾਂ ਅਗਲੀ ਖਬਰ ਵੱਲ ਨੂੰ ਚੱਲੀਏ। ਅ, ਕਈ ਵਾਰੀ ਇਹ ਹੁੰਦਾ ਨਾ ਕਿ ਜਿਵੇਂ ਪੰਜਾਬੀ 'ਚ ਆ ਜਾਂਦਾ ਕਿ ਬਾਹਲਾ ਖਾਂਦੀ ਥੋੜ੍ਹੇ ਤੋਂ ਵੀ ਜਾਂਦੀ, ਤੇ ਆਪਾਂ ਬਾਹਲੇ ਨੂੰ
ਅੱਛਾ, ਉਹ ਕਹਿੰਦੇ ਜੀ ਉਹ ਬਵਿੰਦਰ ਜਿਹੜਾ ਮਹਾਜਨ ਆ, ਸ਼ਰਮਾ ਨਹੀਂ।
ਜੀ।
ਚਲੋ ਸਰ ਮੈਨੂੰ ਨਾਮ ਦਾ, ਮੈਂ ਉਹ ਖਬਰ ਤੇ ਕੱਲ੍ਹ ਦੀ ਹੈ, ਚਲੋ ਬਵਿੰਦਰ ਨਾਮ ਹੈ, ਮਾਫ ਕਰਨਾ ਜੀ, ਚਲੋ ਮੈਨੂੰ ਪਤਾ ਨਹੀਂ ਜੀ Vavinder Sharma ਸਿੰਘ, ਮੈਂ ਤਾਂ ਪਹਿਲਾਂ ਸਿੰਘ ਕਹਿ ਗਿਆ ਸੀ, Vavinder Singh.
ਆ ਵਵਿੰਦਰ ਸਾਡੇ ਨਾਮ ਸੀਗਾ ਯਾਦ, ਇਹਨਾਂ ਨੇ ਵਰਿੰਦਰ ਲਿਖਿਆ ਹੋਇਆ ਜੀ।
ਸੋ ਨਾਮ ਦਾ ਮੈਨੂੰ ਤਾਂ ਪੂਰੀ ਖਬਰ ਦਾ ਨਹੀਂ ਪਤਾ, ਪਰ ਉੜਦੀ ਉੜਦੀ ਗੱਲ ਜਿਹੜੀ ਹੈ ਨਾ ਉਹ ਆਈਓ ਸੁਣੀ ਹੈ ਕਿ ਦਰਅਸਲ ਉਹ ਜਿਹੜੀ ਬੱਦੀ ਵਾਲੀ ਰੇਡ ਸੀਗੀ ਨਾ, ਉਹਦੇ ਵਿੱਚ ਹੀ ਕਾਲਾ ਮਲਾ ਹੋਇਆ।
ਹੂੰ ਹੂੰ ਆਓ ਬਸ ਇਹ ਆ ਵੀ ਪੰਤਾਲੀ ਲੱਖ ਰੁਪਏ ਦਾ ਚਾਲੀ ਪੰਤਾਲੀ ਦਾ ਮਾਮਲਾ ਸੀ, ਕੰਮਾਂ ਵੱਲ ਜਾਈਏ ਤੇ ਉਹ ਵੀਹ ਮਿੰਟ ਪਹਿਲਾਂ ਭੱਜ ਗਿਆ, ਇਹ ਸਭ ਤੋਂ ਵੱਡੀ ਗੱਲ ਹੈ ਜੀ।
ਆ ਨਾਂ ਨੂੰ ਵੱਲ ਨਾ ਜਾਈਏ, ਕੰਮਾਂ ਵੱਲ ਜਾਈਏ ਆਪਾਂ। ਆ ਬਸ ਮੇਨ ਗੱਲ ਤੇ ਇਹ ਹੈ, ਤੁਹਾਨੂੰ ਦੱਸ ਦਿੱਤੀ ਹੈ ਕਿ ਉਹ ਵੀਹ ਮਿੰਟ ਪਹਿਲਾਂ ਨਿਕਲ ਗਿਆ ਜੇ।
ਹੂੰ ਤੇ ਹੁਣ ਉਹਨੇ ਪਤਾ ਨਹੀਂ ਕਦੋਂ ਹੱਥ ਆਉਣਾ, ਫਿਰ ਜਦੋਂ ਆਊਗਾ ਫਿਰ ਕਦੇ ਖਬਰ ਆਉਣੀ ਕੋਈ, ਫਿਰ ਅਸੀਂ ਤੁਹਾਡੇ ਨਾਲ ਜੁੜਾਂਗੇ। ਮਿੰਟੂ ਜੀ, ਮੈਂ ਗੱਲ ਕਰ ਰਿਹਾ ਸੀਗਾ ਕਿ ਕਈ ਵਾਰੀ ਇੱਕ ਬੰਦਾ ਜਦੋਂ ਕੋਈ ਚੀਜ਼ ਬਾਹਲੀ ਲੱਭਣ ਜਾਂਦਾ ਨਾ, ਬਾਹਲਾ ਵੱਡਾ ਜੱਫਾ ਮਾਰਨ ਲੱਗਦਾ ਤੇ ਉਹ ਫਿਰ ਥੱਲੇ ਵਾਲੀਆਂ ਵੀ ਫਿਸਲ ਜਾਂਦੀਆਂ ਨੇ, ਜਿਵੇਂ ਕਹਿੰਦੇ ਹੁੰਦੇ ਆ ਵੀ ਰੇਤ ਮੁੱਠੀ 'ਚ ਘੁੱਟ ਲਈਏ ਤੇ ਫਿਸਲ ਜਾਂਦੀ ਹੈ।
ਇਹਦੇ ਤੇ ਨਾ ਸਿਆਣਿਆਂ ਨੇ ਆਖਿਆ ਕਿ ਆਂਦੇ ਹੁੰਦੇ ਆ ਕਿ ਤੜੀਆਂ ਛੱਡ ਕੇ ਉੜਦੀਆਂ ਦੇ ਪਿੱਛੇ ਦੌੜਨਾ।
ਹਾਂ ਬਿਲਕੁਲ ਬਿਲਕੁਲ,
ਕਈ ਵਾਰ ਉੜਦੀਆਂ ਫੜਨ ਦੇ ਚੱਕਰ 'ਚ ਜਿਹੜੀਆਂ ਤੜੀਆਂ ਹੁੰਦੀਆਂ ਉਹ ਵੀ ਨਿਕਲ ਜਾਂਦੀਆਂ ਨੇ।
ਉਹ ਵੀ ਨਿਕਲ ਜਾਂਦੇ। ਤੇ ਇੱਕ ਇੱਦਾਂ ਦੀ ਖਬਰ ਹੀ ਹੈ ਮਿੰਟੂ ਜੀ, ਇਹ ਥੋੜ੍ਹੀ ਸਾਹਮਣੇ ਸਾਡੇ ਖੋਲ੍ਹ ਕੇ ਵੀ ਦੱਸਿਓ। ਕਹਿੰਦੇ ਕੋਈ ਬੰਦਾ ਗਿਆ ਸੀ ਸਿਕਿਉਰਿਟੀ ਲੈਣ ਤੇ ਉਹ ਜੱਜ ਸਾਹਿਬ ਕਹਿੰਦੇ ਵੀ ਤੂੰ ਛੱਡ, ਪਹਿਲਾਂ ਵਾਲੀ ਜਿਹੜੀ ਦਿੱਤੀ ਹੋਈ ਆ ਉਹ ਮੋੜ ਸਾਡੀ ਪਹਿਲਾਂ।
ਇਹ ਇਹਦੇ 'ਚ ਇਹਦੇ 'ਚ ਐ ਹੁੰਦਾ, ਹੁਣ ਦੇਖੋ ਸਿਆਣਿਆਂ ਕੋਲ ਬੈਠਣ ਦਾ ਫਾਇਦਾ ਹੁੰਦਾ, ਉਹ ਗੱਲਾਂ ਸੁਣਾਉਂਦੇ ਹੁੰਦੇ ਸੀ ਨਾ ਪੁਰਾਣੇ ਸਮੇਂ 'ਚ, ਕਹਿੰਦੇ ਕਿ ਕੋਈ ਨਮਾਜ਼ ਬਖਸ਼ਾਉਣ ਗਿਆ ਤੇ ਮੌਲਵੀ ਨੇ ਰੋਜ਼ੇ ਰਖਾਤੇ, ਆਂਦੇ ਤੇ ਨਮਾਜ਼ ਬਖਸ਼ਾਉਣ ਗਏ ਤੇ ਗੱਲ ਰੋਜ਼ੇ ਪੈ ਗਏ।
ਜੀ। ਅੱਛਾ ਜੀ।
ਤੇ ਗੱਲ ਇਹ ਹੈ ਕਿ ਉਹ ਹੈਗਾ ਸੀਗਾ ਕੋਈ ਸ਼ਿਵ ਸੈਨਾ ਦਾ ਲੀਡਰ, ਉਹ ਸ਼ਿਵ ਸੈਨਾ ਦਾ ਜਿਹੜਾ ਲੀਡਰ ਸੀਗਾ ਉਹ ਗਿਆ ਕਿ ਭਾਈ ਮੇਰੀ ਤਾਂ ਸਿਕਿਉਰਿਟੀ ਹੋਰ ਵਧਾਓ।
ਹੂੰ
ਉਹਨਾਂ ਆਖਿਆ ਕਿੰਨੇ ਆ? ਪੰਜ ਸੱਤ ਤੇ ਉਹ ਲਈ ਫਿਰਦਾ ਸੀ ਪਹਿਲਾਂ,
ਜੀ ਜੀ।
ਉਹ ਵਧਾਉਣ ਗਿਆ ਸੀ, ਹਾਈ ਕੋਰਟ ਨੇ ਘਟਾਉਣ ਦਾ ਕੰਮ ਕਰ ਦਿੱਤਾ। ਉਹਨਾਂ ਆਖਿਆ ਕਿ ਸਟੇਟਸ ਸਿੰਬਲ ਵਾਸਤੇ ਨਹੀਂ ਸਿਕਿਉਰਿਟੀ ਦੇਣੀ, ਕੀ ਚੱਕਰ ਆ ਬਾਈ?
ਹੂੰ
ਜਦੋਂ ਉਹਨਾਂ ਨੇ ਘੋਖ ਕੀਤੀ, ਉਹਨਾਂ ਆਖਿਆ ਇਹਨੂੰ ਤੇ ਜ਼ਰੂਰਤ ਹੀ ਨਹੀਂ ਹੈਗੀ, ਇਹ ਵੀ ਵਾਪਸ ਲੈ ਲਓ।
ਸਹੀ ਹੈ।
ਤੇ ਉੱਥੋਂ ਛਿੱਥਾ ਜਿਹਾ ਹੋ ਕੇ ਨਿਕਲ ਆਇਆ ਜੇ। ਤਾਂ ਗੱਲ ਇਹ ਆ ਕਿ ਉਹ ਕਹਿੰਦੇ ਕਿ ਟੈਕਸ ਪੇਅਰਸ ਦੇ ਪੈਸੇ ਨਾਲ ਵੇਖੋ ਅਸੀਂ ਸਟੇਟਸ ਸਿੰਬਲ ਨਹੀਂ ਤੁਹਾਡੇ ਬਣਵਾ ਸਕਦੇ, ਜਿਹਨੂੰ ਜ਼ਰੂਰਤ ਹੈ ਸਿਰਫ ਸਿਕਿਉਰਿਟੀ।
ਹੂੰ ਬਿਲਕੁਲ ਸੱਚ ਹੈ ਜੀ।
ਤੁਹਾਨੂੰ ਪਤਾ ਨਾ ਸਿਕਿਉਰਿਟੀ ਤੇ ਤਾਂ ਬਹੁਤ ਵੱਡੀ ਸੁਣਵਾਈ ਹੋਈ ਆ।